ਲੋ ਵੀਰ ਮੇਰੇ, ਅੱਜ ਲੈ ਕੇ ਆਏ ਆ ਆਪਾਂ ਜਿਨ੍ਹਾਂ ਕੋਲ ਕਾਰ, ਬਾਈਕ ਵਗੈਰਾ ਰੱਖਦੇ ਆ, ਜਿਹੜੇ ਕਿ ਜਿਵੇਂ ਕਿ ਇਹ ਹੈਗੇ W D forty ਇਸਤੇਮਾਲ ਕੀਤੀ ਹੋਣੀ ਹੈ, ਇਹ ਮੋਟਲ ਕੰਪਨੀ ਦੀ ਸੇਮ ਉਹੀ ਚੀਜ਼ ਹੈ ਤੇ ਇਹ ਬਹੁਤ ਹੀ ਵਧੀਆ ਚੀਜ਼ ਹੈ। ਜਿਵੇਂ ਕਿ ਤੁਹਾਡੇ ਕਾਰਬੋਰੇਟਰ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ, ਇਸ ਚੀਜ਼ ਨੂੰ ਇਸਤੇਮਾਲ ਕਰ ਸਕਦੇ ਆ। ਇਹਦਾ ਜਿਹੜਾ ਪ੍ਰਾਈਸ ਰਹੇਗਾ, ਆਪਣੇ ਕੋਲ ਮਿਲੇਗਾ ਸਾਢੇ ਤਿੰਨ ਸੌ ਰੁਪਏ ਦਾ ਤੇ ਇਹਦੀ ਜਿਹੜੀ ਪੈਕਿੰਗ ਹੈ ਚਾਰ ਸੌ ਐਮ ਐਲ ਦੀ ਹੈ। ਤੇ ਉਸ ਤੋਂ ਇਲਾਵਾ ਆ ਜਾਂਦਾ ਹੈਗਾ ਜਿਵੇਂ ਕਿ ਟਾਇਰਾਂ ਦੇ ਵਿੱਚ ਪੈਂਚਰ ਹੋ ਜਾਂਦਾ, ਉਹਨੂੰ ਰੀਫਿਲ ਕਰਨ ਵਾਸਤੇ ਟਾਇਰ ਦਾ ਜਿਹੜਾ ਪੈਂਚਰ ਵੀ ਠੀਕ ਹੋ ਜਾਏਗਾ, ਯਾਨੀ ਕਿ ਉਹ ਗੈਪ ਨੂੰ ਵੀ ਫਿਲ ਕਰੇਗਾ ਤੇ ਹਵਾ ਵੀ ਨਾਲ ਹੀ ਭਰੇਗਾ। ਜਿਵੇਂ ਕਿ ਕਈ ਬਾਈਕ ਰਾਈਡਰ ਬਹੁਤ ਜ਼ਿਆਦਾ ਲੰਬਾ ਸਫ਼ਰ ਕਰਦੇ ਆ, ਉਹਨਾਂ ਵਾਸਤੇ ਤਾਂ ਬਹੁਤ ਹੀ ਖਾਸ ਚੀਜ਼ ਹੈ। ਜਿਵੇਂ ਕਿ ਅੱਜ ਕੱਲ ਆਪਾਂ ਬਹੁਤ ਜ਼ਿਆਦਾ ਟੂਰ ਵਗੈਰਾ ਤੇ ਜਾਂਦੇ ਆ, ਹਨਾ, ਉੱਥੇ ਲੈ ਕੇ ਜਾਣ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ। ਜਦੋਂ ਤੁਸੀਂ ਕਾਰ 'ਚ ਵੀ ਜਾਂਦੇ ਆ, ਕਾਰ ਦੇ ਵਾਸਤੇ ਵੀ ਇਸਤੇਮਾਲ ਕਰ ਸਕਦੇ ਹੋ। ਇਹ ਪੈਂਚਰ ਨੂੰ ਵੀ ਕਵਰ ਕਰੇਗਾ ਤੇ ਹਵਾ ਵੀ ਨਾਲ ਹੀ ਭਰੇਗਾ। ਬਹੁਤ ਛੋਟਾ ਜਿਹਾ। ਇਹਦੀ ਜਿਹੜਾ ਪ੍ਰਾਈਸ ਹੈਗਾ ਪੰਜ ਸੌ ਰੁਪਏ ਦਾ ਵੀ ਵਿੱਚ ਹੈ ਇਹ। ਜੇ ਦੁਕਾਨ ਤੇ ਆ ਕੇ ਲੈ ਕੇ ਜਾਓਗੇ, ਪੰਜ ਸੌ ਚ ਮਿਲੇਗਾ। ਜੇ ਕਿਤੇ ਡਿਲੀਵਰ ਕਰਵਾਉਣਾ ਚਾਹੁੰਦੇ ਹੋ ਤਾਂ ਕੋਰੀਅਰ ਦਾ ਖਰਚਾ ਅਲੱਗ ਤੋਂ ਲੱਗੇਗਾ। ਬਾਕੀ ਇਹਦੇ ਇੱਕ ਦੋ ਪ੍ਰੋਡਕਟ ਆਪਣੇ ਹੋਰ ਆ ਰਹੇ ਨੇ ਜਿਹੜੇ ਕਿ ਆਪਣੇ ਕੋਲ ਆਏ ਹੋਏ ਸੀ, ਅਸੀਂ ਥੋੜਾ ਜਿਹਾ ਵੀਡੀਓ ਬਣਾਉਣ ਦੇ ਵਿੱਚ ਲੇਟ ਸੀ, ਜਿਹੜੇ ਕਿ ਸੇਲ ਹੋ ਚੁੱਕੇ ਆ। ਜਿਵੇਂ ਕਿ ਚੂਹੇ ਨੂੰ ਭਜਾਉਣ ਵਾਸਤੇ ਤਾਰਾਂ ਤੂਰਾਂ ਵੱਢ ਦਿੰਦੇ, ਸਪਰੇਅ ਵਗੈਰਾ, ਇਹ ਜਿਹੀ ਚੀਜ਼ਾਂ ਵੀ ਆਪਣੀਆਂ ਆ ਰਹੀਆਂ ਨੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀਰਾਂ ਨੇ ਹਾਲੇ ਵੀ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ ਹੋਇਆ, ਫੋਲੋ ਜ਼ਰੂਰ ਕਰ ਲਿਓ ਜੀ। ਧੰਨਵਾਦ ਵੀਰ ਜੀ।